ਲੋਟ ਨਾ ਇਹ ਆਉਂਦਾ ਏ, ਸੁਖ ਦੌਲਤ ਦਾ ਕਾਕਾ ਇਹਨੂੰ ਦਾਅ ਪੇਚ ਸਿਖਾਉਂਦਾ ਏ। ਸਿੱਖ ਟੈਂਪਲ ਬੁਲਹੈਂਪਟਨ ਦਾ ਇਹ ਮਿਡਵੇ ਦੀ ਟੀਮ ਦਾ ਮਾਣ ਵਧਾਉਂਦਾ ਏ, ਮਾਣ ਵਧਾਉਂਦਾ ਏ, ਮਾਣ ਵਧਾਉਂਦਾ ਏ। ਨਾਥ ਲਈ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਐਨ ਖੀਰਾਂ ਵਾਲੀਏ ਭਾਜੀ ਨੂੰ ਵੀ ਯਾਦ ਕਰਨਾ ਹੈ। ਸ਼ਿੰਦੇ ਅਮਲੀ ਦੀ ਟੀਮ ਹੈ। ਆ ਲੰਬੜ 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 ਲੰਬੜ, ਓ ਥਾਪੀ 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 ਵੱਜਦੀ ਐ।
ਫੇਰ ਆ ਗਿਆ।
ਦੀਆਂ ਤਿੰਨ ਰੇਡਾਂ ਤੇ SGK Sangha. Mintu ਜੀ ਉਧਰ ਦੇ ਦਿਓ ਮਾਇਆ 100 ਪਾਉਂਡ ਜਿਹੜਾ ਹੈ। ਆਓ ਸਾਹਮਣੇ ਆ ਗਿਆ ਖਰੂ ਪਾ ਗਿਆ, ਮੇਲਾ ਬਣਾ ਗਿਆ, ਸਿਕੰਦਰ ਪਹਿਲਵਾਨ ਦਾ ਪੋਤਾ ਛਾ ਗਿਆ ਧੁੰਮ।
ਜਿਹੜਾ ਲੋਕ ਚਾਹੁੰਦੇ ਐ, ਉਹ ਲੋਕ ਚਾਹੁੰਦੇ ਐ, ਲੋਕ ਚਾਹੁੰਦੇ ਐ।
ਭੰਗੜਾ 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 ਐਨ ਲਗਾਤਾਰ ਪੈ ਰਹੀਆਂ ਨੇ ਕਬੱਡੀਆਂ। ਮੀਰਪੁਰੀਆ ਏਕਮ ਤੇ ਕੁਲਵਿੰਦਰ। ਨੰਬਰ ਇਸ ਵੇਲੇ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਟੈਲਫੋਰਡ ਦਾ। ਆਓ ਆਓ ਮੁੰਡਾ ਮੇਲਾ ਲੁੱਟ। ਸਾਹਮਣੇ ਕਬੱਡੀ ਇਸ ਵੇਲੇ ਦੁੱਲੇ ਨੇ ਪਾ ਦਿੱਤੀ ਹੈ। ਹੁਣ ਦੁੱਗਾ ਵਾਲਾ ਫੇਰ, ਦੁੱਗਾ ਵਾਲਾ ਫੇਰ, ਸੱਤੇ ਮਠੱਡੇ ਨੂੰ ਵੀ ਮਾਣ ਹੈ। ਔਰ ਸਾਹਮਣੇ ਵੇਖਦਾ ਵੀ ਦੁੱਲਾ।
ਸੀ ਇੱਥੋਂ ਅਨਾਉਂਸ ਕੀਤਾ ਸੀ।
ਰਿਕਾਰਡ ਬਣਦੇ ਐ, ਰਿਕਾਰਡ ਟੁੱਟਦੇ ਐ, ਗੱਭਰੂ ਮੇਲੇ ਲੁੱਟਦੇ ਐ। ਕਲੀਮੁੱਲਾ, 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 ਕਲੀਮੁੱਲਾ। ਬੈਂਸ ਵੀ ਪੁੱਜਿਆ, ਸੁੱਖੀ ਬੈਂਸ ਦਾ ਪੁੱਤਰ। ਉਧਰ ਭਿੰਡਰਾਂ ਵਾਲਾ ਵੀ ਪੱਬਾਂ ਭਾਰ ਹੋਇਆ ਖੜਾ। ਸਾਹਮਣੇ ਵੇਖਦਾ ਵੀ ਪੁਆਇੰਟ ਰੇਡਰ ਦਾ ਹੈ।